ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਹਾਂ ਜੀ, ਤੇ ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਵਧੀਆ ਸਾਰੇ ਠੀਕ ਠਾਕ ਹੋਣਗੇ ਜੀ। ਹੋਰ ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਤੇ ਮੀਂਹ ਆਪਣੇ ਬਹੁਤ ਆਇਆ ਜੀ, ਸਾਰਾ ਦਿਨ ਹੀ ਆਈ ਗਿਆ ਨਾ ਪੁੱਤ, ਸਾਰਾ ਦਿਨ ਹੀ ਆਈ ਗਿਆ। ਬਹੁਤ ਜ਼ਿਆਦਾ ਗਰਮੀ ਹੋਈ ਪਈ, ਜਾਨ ਨਿਕਲੀ ਜਾਂਦੀ, ਗਾਂਹ ਬਹੁਤ ਹੋਇਆ ਪਿਆ। ਤੇ ਆਪਾਂ ਲਿਆਏ ਸੀ ਜੀ ਇੱਕ ਨਵਾਂ ਟਾਈਮ ਪੀਸ, ਤੇ ਦਿਖਾਉਣੇ ਆ ਤੁਹਾਨੂੰ। ਮੈਂ ਸਾਈ ਨੂੰ ਮੋਬਾਈਲ ਫੜਾਉਣੀ ਆ, ਫਿਰ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਅੱਜ ਫੇਰ ਮੀਂਹ ਆ ਗਿਆ ਜੀ ਆਪਣੇ ਵਾਧੂ ਸਾਰਾ। ਅੱਜ ਸਵੇਰ ਦਾ ਹੀ ਲੱਗਿਆ ਹੋਇਆ। ਤੇ ਗੁੜੀਆ ਕਰ ਰਹੀ ਹੈ ਸੂਟ ਪ੍ਰੈਸ। ਦੋ ਸੂਟ ਹੋ ਗਏ ਆਪਣੇ ਰੈਡੀ। ਉਹ ਕੁੜਤੀ ਦੇ ਨਾਲ ਆ ਵਾ ਜੀ ਸਲਵਾਰ ਆ। ਤੇ ਇੱਕ ਉਹ ਕਾਊਂਟਰ ਤੇ ਪਏ ਆ। ਤੇ ਇਸ ਤਰ੍ਹਾਂ ਹੀ ਮੀਂਹ ਸਾਰੇ ਬਹੁਤ ਆਈ ਜਾਂਦਾ, ਬਹੁਤ ਜ਼ਿਆਦਾ ਹੀ ਆਈ ਜਾਂਦਾ। ਸਵੇਰ ਦਾ ਹੀ ਲੱਗਿਆ ਹੋਇਆ ਅੱਜ ਰੱਬ, ਪਤਾ ਨਹੀਂ ਇਹਨੂੰ ਕੀ ਕਮਲ ਛਿੱਟਿਆ। ਸਿਮਰੇ ਕਰ ਰਿਹਾ ਕੱਪੜੇ ਪ੍ਰੈਸ। ਦੋਨੇ ਸੂਟ ਹੋ ਗਏ ਸੀ ਤਿਆਰ, ਅਸੀਂ ਆਖਿਆ ਫਿਰ ਉਹਨਾਂ ਨੂੰ ਪ੍ਰੈਸ ਕਰਕੇ ਪਹੁੰਚਾ ਦਈਏ ਅਗਲੇ ਦੇ ਘਰੇ। ਅਸੀਂ ਇਸ ਤਰ੍ਹਾਂ ਇਹ ਬੋਲਦਾ। ਜੀ ਆਪਾਂ ਇਸ ਤਰ੍ਹਾਂ ਲਿਆਂਦਾ ਟਾਈਮ ਪੀਸ, ਉਹ ਥੱਲੇ ਨਾ ਲੱਗਣ ਦੇ ਘਾਹ ਜੇ ਤੇ। ਇਸ ਤਰ੍ਹਾਂ ਜੀ ਆਪਾਂ ਨਵਾਂ ਟਾਈਮ ਪੀਸ ਲਿਆਂਦਾ ਤੇ ਕਾਫੀ ਮਹਿੰਗਾ ਆਇਆ ਜੀ ਟਾਈਮ ਪੀਸ, ਵਧੀਆ ਹੈਗਾ। ਤੇ ਇਹ ਬੋਲਦਾ ਜੀ ਘੰਟੇ ਘੰਟੇ ਤੋਂ ਗੁਰਬਾਣੀ ਵਗੈਰਾ ਸ਼ਬਦ ਬੋਲਦਾ ਹੈਗਾ ਤੇ ਮੈਨੂੰ ਬਹੁਤ ਸੋਹਣਾ ਲੱਗਿਆ। ਛੱਡ ਦੇ। ਤੇ ਕਾਫੀ ਮਹਿੰਗਾ ਆਇਆ, ਜਾਣੀ ਕਿ ਬਸ ਆਪਾਂ ਨੂੰ ਪੈ ਗਿਆ ਜੀ ਇਹ 1000 ਕੁ ਰੁਪਈਏ ਦਾ। ਤੇ ਦੁਕਾਨ 'ਤੇ ਲਾਉਣਾ ਜੀ ਆਪਾਂ ਇਹ ਟਾਈਮ ਪੀਸ। ਤੇ ਮੈਂ ਕਿਹਾ ਵੀ ਜਦੋਂ ਆਪਾਂ ਟਾਈਮ ਦੇਖਦੇ ਹਾਂ ਹੈ ਨਾ, ਤੇ ਨਾਲ ਬਾਬੇ ਦੇ ਵੀ ਦਰਸ਼ਨ ਹੋ ਜਾਂਦੇ ਆ, ਤੇ ਫਿਰ ਮੈਂ ਕਿਹਾ ਵੀ ਬਾਬੇ ਦੀ ਫੋਟੋ ਵਾਲੇ ਲੈ ਕੇ ਆਵਾਂਗੇ। ਕਈ ਕਾਫੀ ਦੁਕਾਨਾਂ 'ਤੇ ਵੇਖਿਆ ਸੀ ਪਹਿਲਾਂ, ਸਾਨੂੰ ਮਿਲਿਆ ਨਹੀਂ। ਫਿਰ ਅੱਜ ਇਹ ਬਠਿੰਡੇ ਗਏ ਸੀ ਤੇ ਉੱਥੋਂ ਲੈ ਕੇ ਆਏ ਹੈਗੇ ਤੁਹਾਡੇ ਭਾਅ ਜੀ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡਾ ਟਾਈਮ ਪੀਸ ਕਿਸ ਤਰ੍ਹਾਂ ਦਾ ਲੱਗਿਆ। ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਚਿਰ 'ਚ।
ਬੋਲਦਾ ਵੀ ਸੁਣਾ।
ਆਪਾਂ ਧੋ ਲਏ ਜੀ ਕੱਪੜੇ ਤੇ ਆਹ ਧੋਣ ਵਾਲੇ ਧੋਤੇ ਪਏ, ਇਹਨਾਂ ਨੂੰ ਸਾਂਭਣਾ, ਇਹਨਾਂ ਦੀਆਂ ਮਾਰਦੇ ਹਾਂ ਤਹਾਂ ਕਰਕੇ ਸੈੱਟ ਵੈੱਟ ਤੇ ਇਹਨਾਂ ਨੂੰ ਪਾ ਕੇ ਸੁੱਕਣੇ। ਰੋਟੀ ਖਾ ਲਈ ਹੈ ਤੇ ਫਿਰ ਆਪਾਂ ਜਾਂਦੇ ਹਾਂ ਦੁਕਾਨ ਬੰਨੀ। ਕੀ ਹਾਲ ਚਾਲ ਹੈ ਜੀ? ਅੱਜ ਤਾਂ ਜੀ 9:15 ਹੋ ਗਏ, ਆਪਾਂ ਲੇਟ ਹੋ ਗਏ ਤੇ ਬਾਕੀ ਵਧੀਆ ਜੀ, ਠੀਕ ਠਾਕ। ਕੰਮ ਹੋ ਗਏ ਜੀ ਸਵੇਰ ਦੇ ਸਾਰੇ, ਸਹਿਜ ਗਿਆ ਸਕੂਲ, ਕੱਪੜੇ ਧੋ ਲਏ, ਮੈਂ ਭਾਂਡੇ ਧੋ ਕੇ ਹਟੀ ਸੀ ਹੁਣੇ ਤੇ ਬਸ ਮੈਂ ਜਾਂਦੀ ਦੁਕਾਨ ਬੰਨੀ। ਤੁਹਾਡੇ ਭਾਜੀ ਕੈਂਪਰ 'ਚ ਪਾਣੀ ਪਾਉਣ ਗਏ ਸੀਗੇ ਦੁਕਾਨ 'ਤੇ। ਤੇ ਬਾਕੀ ਵਧੀਆ ਠੀਕ ਠਾਕ ਹੈ ਜੀ। ਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਤੇ ਮੈਨੂੰ ਇੱਕ ਚੈਨਲ ਵਾਲੇ ਕਮੈਂਟ ਕਰਦੇ ਆ ਜੀ ਫਸਟ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ, ਬਹੁਤ ਵਧੀਆ ਲੱਗਦਾ ਜੀ। ਤੁਹਾਡੀ ਭੈਣ ਤੁਹਾਡਾ ਦੇਣ ਨਹੀਂ ਦੇ ਸਕਦੀ ਜੀ। ਤੇ ਇਸੇ ਤਰ੍ਹਾਂ ਭੈਣ ਦੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਤੇ ਆਪਾਂ ਤਹਿ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਸਾਨੂੰ ਵਧੀਆ ਕਮੈਂਟ ਕਰਦੇ ਹੋ ਜੀ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਚੈਨਲ 'ਤੇ ਬਣ ਲਈ ਜੀ ਨਵੇਂ ਵੇਖਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ। ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।